ਜਿਵੇਂ ਜਿਵੇਂ ਪਾਣੀ ਸਿਰ ਤੋਂ ਲੰਘਣ ਲੱਗਿਆ, ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਧਿਰ, ਪੰਥ ਪੰਜਾਬ ਦੀ ਧਿਰ ਧਰਾਤਲ ਤੇ ਜਾ ਲੱਗੀ, ਤਾਂ ਇਸੇ ਕਾਰਜ 'ਚ ਲੱਗੇ ਬੁੱਧੀਜੀਵੀਆਂ ਦਾ ਮੱਥਾ ਵੀ ਠਣਕਿਆ। ਹੌਲੀ ਹੌਲੀ ਵਾਪਸ ਆਉਣ ਲੱਗੇ। ਪ੍ਰੋਫੈਸਰ ਮਨਜੀਤ ਸਿੰਘ, ਪਾਲੀ ਭੁਪਿੰਦਰ ਵਰਗੇ ਖੱਬੇ ਪੱਖੀ ਜਿਹੜੇ ਬੁੱਧੀਜੀਵੀ ਸੀ ਪਹਿਲਾਂ, ਉਹ ਬਹੁਤ ਤੇਜ਼ੀ ਨਾਲ ਵਾਪਸ ਆਏ ਤੇ ਬਹੁਤ ਖੁੱਲ੍ਹ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਬੋਲਣ ਲੱਗ ਪਏ ਨੇ। ਅਸਲ 'ਚ ਸਭ ਦੀਆਂ ਅੱਖਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ ਜਦੋਂ kejriwal ਦੀ ਅਸਲੀਅਤ ਜੱਗ ਜ਼ਾਹਰ ਹੋਈ ਵੀ ਇਹ ਕਿੱਥੋਂ ਲਿਆ ਕੇ ਕਿੱਥੇ ਫਿੱਟ ਕੀਤਾ ਗਿਆ ਮੋਹਰਾ ਸੀ। ਫੋਰਡ ਫਾਊਂਡੇਸ਼ਨ ਨੇ ਤੋਰਿਆ ਭਾਰਤ 'ਚ ਰਾਜ ਫੈਲਾਉਣ ਨੂੰ ਤੇ ਸਭ ਤੋਂ ਸੌਫਟ ਕਾਰਨਰ ਉਹਨੂੰ ਮਿਲਿਆ ਪੰਜਾਬ, ਤੇ ਜਿਹੜਾ ਉਹਨੇ ਆਪਣਾ ਖੇਡ ਮੈਦਾਨ ਬਣਾ ਲਿਆ ਤੇ ਪੰਜਾਬ ਨੂੰ ਬਰਬਾਦ ਕਰਨ ਦੇ ਸਿਰੇ ਤੇ ਪਹੁੰਚ। ਪਰ ਤਦ ਤੱਕ ਲੋਕਾਂ ਦੀਆਂ ਅੱਖਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ, ਲੋਕ ਵਿਦਵਾਨ ਵਾਪਸ ਆਉਣ ਲੱਗ ਪਏ, ਸੋਚ ਬਦਲਣੀ ਸ਼ੁਰੂ ਹੋ ਗਈ। ਆਹ ਵੇਖੋ, ਇਹ ਸੱਜਣ ਵਕੀਲ ਨੇ, ਜਸਟਿਸ ਅਜੀਤ ਸਿੰਘ ਬੈਂਸ ਦੇ ਸਪੁੱਤਰ ਨੇ।
ਸਾਰੀ ਜਿਹੜੀ ਉਹਦੀ ਫਾਊਂਡੇਸ਼ਨ ਸੀ, ਉਹ ਸਪਾਂਸਰਡ ਬਾਈ ਦੋ ਆਰਗੇਨਾਈਜੇਸ਼ਨ ਸੀ ਇਨੀਸ਼ੀਅਲੀ, ਜਦੋਂ ਆਰਟੀਆਈ ਕੈਂਪੇਨ ਕਰਦਾ ਸੀ। ਇੱਕ ਫੋਰਡ ਫਾਊਂਡੇਸ਼ਨ, ਵਿਵੇਕਾਨੰਦ ਬਾਅਦ ਚ ਆਇਆ।
ਵਿਵੇਕਾਨੰਦ। ਅੱਛਾ।
ਇੱਕ ਇਨਫੋਸਿਸ।
ਅੱਛਾ, ਫੋਰਡ ਐਂਡ ਇਨਫੋਸਿਸ।
50 ਲੱਖ ਦਾ ਖਰਚਾ, 25 ਲੱਖ ਹੋਰ, 25 ਲੱਖ, ਇਹ ਆਪਣੇ ਸ਼ਬਦ ਹੈ ਉਹਦੇ।
ਅੱਛਾ ਜੀ।
ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਸੀ, ਸਵਾਲ ਪੁੱਛਿਆ ਸੀ।
ਅੱਛਾ ਜੀ।
ਉਸ ਤੋਂ ਬਾਅਦ ਤਾਂ ਵਿਵੇਕਾਨੰਦ ਫਾਊਂਡੇਸ਼ਨ ਆ ਗਈ। ਮਗਰ ਅਸੀਂ ਕਿੰਨੀ ਜਲਦੀ ਉਹਨੂੰ ਲੀਡਰ ਐਕਸੈਪਟ ਕਰ ਲਿਆ।
ਹਾਂ ਹਾਂ।
ਹਾਂ, ਸਾਡੇ ਕੋਲ ਕੀ ਐਵੀਡੈਂਸ ਸੀ ਕਿ ਉਹ ਪੰਜਾਬ ਦਾ ਸ਼ੁਭ ਚਿੰਤਕ ਹੈ?
ਹਾਂ ਹਾਂ।
ਕਿਉਂਕਿ ਉਹ ਸਾਨੂੰ ਜ਼ਿਆਦਾ ਚੰਗੀ ਤਰ੍ਹਾਂ ਸਮਝਦੇ, ਅਸੀਂ ਆਪਣੇ ਆਪ ਨੂੰ ਘੱਟ ਸਮਝਦੇ ਨੇ ਕਿ ਤੁਹਾਨੂੰ ਕੋਈ ਵੀ ਆਲਟਰਨੇਟਿਵ ਦਿੱਤਾ ਜਾਵੇ, ਤੁਸੀਂ ਜੱਫੀ ਪਾ ਲੈਂਦੇ।
ਹਾਂ ਹਾਂ।
ਤੇ ਸਭ ਤੋਂ ਜ਼ਿਆਦਾ ਸਾਨੂੰ ਕ੍ਰਿਟੀਕਲ ਅਸੀਂ ਆਪਣੇ ਨਾਲ ਆਪਣੇ ਵੱਲ ਨੇੜੇ ਦੇ ਹੋਣ ਨਾਲ ਹੁੰਦੇ ਨੇ।
ਬਿਲਕੁਲ ਸਹੀ ਗੱਲ ਹੈ।
ਤੇ ਜਿੰਨਾ ਅਸੀਂ ਅਕਾਲੀ ਦਲ ਨੂੰ ਹਿਊਮਿਲੇਟ ਕੀਤਾ, ਕੁੱਟਿਆ, ਮਾਰਿਆ, ਦੌੜਾਇਆ, ਤੇ ਉਸ ਤੋਂ ਪਤਾ ਲੱਗਦਾ ਕਿ ਥੋੜਾ ਜ਼ਿਆਦਾ ਹੀ ਕਰ ਲਿਆ, ਗਲਤੀ ਜ਼ਿਆਦਾ ਕਰ ਲਈ। ਇੱਕ ਬੈਲੈਂਸ ਰਿਸਟੋਰ ਹੁੰਦਾ ਤਾਂ ਸ਼ਾਇਦ ਬੈਟਰ ਗਵਰਨ ਹੁੰਦਾ ਪੰਜਾਬ।
ਅਸਲ 'ਚ ਸਭ ਦੀਆਂ ਅੱਖਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ ਜਦੋਂ kejriwal ਦੀ ਅਸਲੀਅਤ ਜੱਗ ਜ਼ਾਹਰ ਹੋਈ ਵੀ ਇਹ ਕਿੱਥੋਂ ਲਿਆ ਕੇ ਕਿੱਥੇ ਫਿੱਟ ਕੀਤਾ ਗਿਆ ਮੋਹਰਾ ਸੀ। ਫੋਰਡ ਫਾਊਂਡੇਸ਼ਨ ਨੇ ਤੋਰਿਆ ਭਾਰਤ 'ਚ ਰਾਜ ਫੈਲਾਉਣ ਨੂੰ ਤੇ ਸਭ ਤੋਂ ਸੌਫਟ ਕਾਰਨਰ ਉਹਨੂੰ ਮਿਲਿਆ ਪੰਜਾਬ, ਤੇ ਜਿਹੜਾ ਉਹਨੇ ਆਪਣਾ ਖੇਡ ਮੈਦਾਨ ਬਣਾ ਲਿਆ ਤੇ ਪੰਜਾਬ ਨੂੰ ਬਰਬਾਦ ਕਰਨ ਦੇ ਸਿਰੇ ਤੇ ਪਹੁੰਚ ਗਿਆ। ਹੁਣ ਇੱਕ ਬਦਲਵੀਂ ਧਿਰ ਹੋਰ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੱਗ ਜ਼ਾਹਰ ਆ, ਜੱਗ ਜਾਣਦਾ ਆ, ਸਾਰੀ ਉਮਰ ਦਾ ਕਾਂਗਰਸ ਦੇ ਪਰਿਵਾਰ ਰਿਹਾ ਆ ਤੇ ਹੁਣ ਹਰ ਤੀਜੇ ਦਿਨ ਸ਼ਾਹ ਜੀ ਦੇ ਤਰਲੇ ਕਰਦਾ ਫਿਰਦਾ ਹੈ ਮੁਲਾਕਾਤਾਂ ਕਰਨ ਲਈ। ਕੀ ਸਿੱਧ ਹੁੰਦਾ ਆ? ਕੀ ਉਹ ਪੰਥਕ ਪਰਿਵਾਰ ਹੈ, ਪੰਥਕ ਧਿਰ ਬਣਦਾ ਹੈ? ਨਹੀਂ, ਉਹ ਸਿਰਫ ਪੰਥਕ ਵੋਟ, ਪੰਥ ਦੇ ਵਿੱਚ ਖਿਲਾਰਾ ਪਾਉਣ ਦੀ ਭੂਮਿਕਾ ਨਿਭਾਉਣ ਵਾਸਤੇ ਤਿਆਰ ਕੀਤੀ ਜਾਂਦੀ ਧਿਰ ਆ।
ਉਹਨਾਂ ਦੇ ਆਪਣੇ ਨਜ਼ਦੀਕੀ ਸਾਥੀ ਕਿਹੜੇ ਕਿਹੜੇ ਇਲਜ਼ਾਮ ਜਿਹੜੇ ਨਹੀਂ ਲਾਉਂਦੇ। ਚਲੋ, ਅਖਲਾਕੀ ਕਦਰਾਂ ਕੀਮਤਾਂ, ਬਦ ਅਖਲਾਕੀ ਵਾਲੇ ਜਿਹੜੇ ਇਲਜ਼ਾਮ, ਉਹਨਾਂ ਤੇ ਮੈਂ ਜ਼ਿਕਰ ਨਹੀਂ ਕਰਦਾ, ਉਹਨਾਂ ਨੂੰ ਵੱਖਰੇ ਵੀ ਰੱਖ ਲਓ। ਭਾਈ ਖੰਡਾ ਤੇ ਉਹਨਾਂ ਦਾ ਪਰਿਵਾਰ ਤਾਂ ਕਿਸੇ ਜਾਣਕਾਰੀ ਦਾ ਮੁਹਤਾਜ ਨਹੀਂ। ਉਹਨਾਂ ਦੀ ਮਾਤਾ ਨੂੰ ਵੀ ਹੁਣ ਤੁਸੀਂ ਬੁਰਾ ਭਲਾ ਕਹੋਗੇ? ਉਹ ਕਿੰਨਾ ਖੁੱਲ੍ਹ ਕੇ ਬੋਲ ਰਹੇ ਨੇ।
ਛੋਟੀ ਜੇਲ੍ਹ ਹੈ, 6:19 ਤੇ ਗੋਲੀ ਵੱਜੀ ਤੇ 6:21 ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹ ਕਿਵੇਂ ਪਤਾ ਲੱਗ ਗਿਆ ਵੀ ਗੁਰਪ੍ਰੀਤ ਦੇ ਗੋਲੀ ਵੱਜ?
ਇੱਕ ਧਿਰ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਚੁੱਲ੍ਹਾ ਦਲ ਵਾਲੀ। ਹਰਪ੍ਰੀਤ ਸਿੰਘ ਤਾਂ ਪਹਿਲੇ ਦਿਨ ਤੋਂ ਪਤਾ ਲੱਗ ਗਿਆ ਸੀ ਵੀ ਕੇਂਦਰ ਏਜੰਸੀਆਂ ਦੇ ਇਸ਼ਾਰਿਆਂ ਤੇ ਨੱਚਦਾ ਤੇ ਉਹਨੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦਾ ਬੀੜਾ ਉਠਾ ਚੁੱਕਿਆ ਸੀ। ਤੇ ਕਿਸ ਤਰ੍ਹਾਂ ਉਹਨੇ ਸਾਰਾ ਡਰਾਮਾ ਰਚਿਆ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ, ਜੋ ਘਟਨਾਕ੍ਰਮ ਸਾਰੀ ਦੁਨੀਆ ਦੇ ਸਾਹਮਣੇ ਆ। ਤੇ ਉਹਦੇ ਯਾਰ ਵੇਖੋ ਆਹ ਕੌਣ ਨੇ, ਭੈੜੇ ਭੈੜੇ ਯਾਰ ਮੇਰੀ ਫੱਤੋ ਦੇ। ਇਹ ਵੀ ਇੱਕ ਬਦਲਵੀਂ ਪੰਥਕ ਧਿਰ ਬਣਨ ਦੀ ਕੋਸ਼ਿਸ਼। ਵਿਰੋਧੀ ਧਿਰਾਂ ਅਕਸਰ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਦੀ, ਇਹ ਸਿੱਧ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਵੀ ਇਹ ਹੁਣ ਪੰਜਾਬੀ ਪਾਰਟੀ ਬਣ ਗਈ, ਪੰਥਕ ਧਿਰ ਨਹੀਂ ਰਹੀ, ਇਹ ਆਪਣੇ ਆਪ ਨੂੰ ਪੰਥਕ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਗਿੱਦੜਬਾਹਾ ਦੀ ਚੋਣ ਹੋਈ ਸੀ, ਇਹ ਇਲਜ਼ਾਮ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਲੱਗਦਾ ਵੀ ਇਹ ਪੰਥਕ ਨਹੀਂ ਰਿਹਾ। ਚਲੋ, ਗਿੱਦੜਬਾਹਾ ਦੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਨਹੀਂ ਸੀ। ਉੱਥੇ ਤਾਂ ਇਹ ਪੰਥਕ ਉਮੀਦਵਾਰ ਜਿਹੜੇ ਵਿਰੋਧੀ ਪਾਰਟੀਆਂ ਪੰਥਕ ਤਥਾਕਥਿਤ ਪੰਥਕ ਧਿਰ ਬਣਦੇ ਨੇ, ਸੁਖਰਾਜ ਸਿੰਘ ਨਿਆਮੀ ਵਾਲਾ ਖੜ੍ਹਾ ਸੀ, 800 ਵੋਟ ਪਈ ਸੀ ਸਾਰੀ ਉਹਨੂੰ, ਉਹਦੀ ਪੰਥਕ ਵੋਟ ਕਿੱਧਰ ਗਈ? ਸੋ ਹਮੇਸ਼ਾ ਕੋਸ਼ਿਸ਼ਾਂ ਵਿਰੋਧੀ ਧਿਰਾਂ ਦੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਕੇ ਜਿਹੜੀ ਇੱਕ ਬਦਲ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਹਮੇਸ਼ਾ ਹੀ ਵਿਰੋਧੀ ਧਿਰਾਂ ਦੀ, ਦੋਖੀ ਧਿਰਾਂ ਦੀ ਧਿਰ ਹੁੰਦੀ ਆ। ਪੰਥਕ ਧਿਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਹੀ ਹੁੰਦਾ ਆ।